ਪੰਜਾਬ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਗਿੱਦੜਬਾਹਾ ਤੋਂ ਜਿਮਨੀ ਚੋਣ ਹਾਰ ਗਏ, ਜਿਸ ਤੋਂ ਬਾਅਦ ਸੰਸਦ ਮੈਂਬਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਨਿਸ਼ਾਨਾ ਸਾਧਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਰਵਨੀਤ ਬਿੱਟੂ ਦਿਮਾਗੀ ਤੌਰ ਤੇ ਕਮਜ਼ੋਰ ਬੱਚਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਮੈਂ ਬਿੱਟੂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ ਜਾਂ ਫਿਰ ਬਾਰਾਂ ਹਜ਼ਾਰ ਵੋਟਾਂ ਪਵਾ ਕੇ ਭਾਜਪਾ ਨੂੰ ਹਰਾ ਕੇ ਬਦਲਾ ਲਿਆ। ਵੜਿੰਗ ਨੇ ਕਿਹਾ ਕਿ ਬਿੱਟੂ ਨੇ ਜੋ ਵੀ ਬਿਆਨ ਦਿੱਤੇ ਹਨ, ਉਹ ਕਿਸਾਨਾਂ ਦੇ ਖਿਲਾਫ ਹਨ। ਬਿੱਟੂ ਨੇ ਗਿੱਦੜਬਾਹਾ ਵਿੱਚ ਬਾਰਾਂ ਦਿਨ ਚੋਣ ਪ੍ਰਚਾਰ ਕੀਤਾ, ਫਿਰ ਵੀ ਮਨਪ੍ਰੀਤ ਬਾਦਲ ਨੂੰ ਸਿਰਫ ਬਾਰਾਂ ਹਜ਼ਾਰ ਵੋਟਾਂ ਮਿਲੀਆਂ।
ਪ- ਦੇਖੋ ਜੀ, ਅ, ਬਿੱਟੂ ਜੀ ਬੜੇ ਕੇਂਦਰ ਦੇ ਮੰਤਰੀ ਹੈ, ਮੈਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ, ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਹੈ ਕਿ ਬੀਜੇਪੀ ਨੂੰ ਬਾਰਾਂ ਹਜ਼ਾਰ ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ ਹੈ? ਕਿਉਂਕਿ ਜਿਸ ਪ੍ਰਕਾਰ ਦੇ ਤੁਹਾਡੇ ਬਿਆਨ ਸਨ ਔਰ ਕਿਸਾਨਾਂ ਨੂੰ ਕੁਛ ਕਹਿਣਾ, ਮਾੜਾ ਬੋਲਣਾ, ਕਿਸਾਨਾਂ ਦੇ ਬਾਰੇ ਬੋਲਣਾ, ਬਾਰਾਂ ਹਜ਼ਾਰ ਤੇ ਤੁਸੀਂ ਇੱਥੇ ਬਾਰਾਂ ਦਿਨ ਰਹੇ ਹੋ, ਤੁਸੀਂ ਇੱਥੇ ਬਾਰਾਂ ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ ਬਾਰਾਂ ਹਜ਼ਾਰ ਵੋਟ ਪਈ ਹੈ। ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਐ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆਓ। ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ ਹੈ। ਇਹ ਗੱਲ ਸੱਚ ਹੈ ਕਿ ਤੁਸੀਂ ਭਗਵੰਤ ਮਾਨ ਨਾਲ ਇੱਕੋ ਗੱਲ ਹੈ ਤੁਹਾਡੀ? ਫਿਰ ਮਨਪ੍ਰੀਤ ਬਾਦਲ ਨਾਲ ਇੱਥੇ ਆ ਕੇ ਕੀ ਕਰਦੇ ਸੀ ਤੁਸੀਂ? ਤੁਹਾਨੂੰ ਅਫਸੋਸ ਕਰਨਾ ਚਾਹੀਦਾ ਹੈ ਕਿ ਮੈਂ ਇੱਥੇ ਗੇੜੇ ਲਾਏ ਤੇ ਬਾਰਾਂ ਹਜ਼ਾਰ ਵੋਟ ਹੀ ਪਈ। ਔਰ ਮੈਨੂੰ ਤਾਂ ਪਤਾ ਸੀ ਵੀ ਤੁਸੀਂ ਕਿਉਂ ਆਏ ਆ। ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਮੰਜੀ ਠੋਕਣ ਹੀ ਆਏ ਸੀ ਬੇਸਿਕਲੀ, ਕਿਉਂਕਿ ਤੁਹਾਨੂੰ ਲੱਗਦਾ ਸੀ, ਪਹਿਲਾਂ ਤਾਂ ਤੁਸੀਂ ਗਾਲਾਂ ਕੱਢਦੇ ਹੁੰਦੇ ਸੀ ਮਨਪ੍ਰੀਤ ਬਾਦਲ ਨੂੰ, ਤੇ ਤੁਸੀਂ ਆਏ ਸੀ ਇਹੋ ਜਿਹੇ ਬਿਆਨ ਦੇ ਕੇ ਕਿ ਮਨਪ੍ਰੀਤ ਬਾਦਲ ਦਾ ਹੋਰ ਥੱਲੇ ਗ੍ਰਾਫ ਡਾਊਨ ਹੋ ਜੇ, ਉਹ ਤੁਸੀਂ ਕਰ ਲਿਆ। ਸੋ ਮੇਰੀ ਮੰਜੀ, ਮੈਨੂੰ ਤਾਂ ਬਾਬਾ ਜੀ ਬਦਲਾ ਨਾ ਲੈਣ ਮੇਰਾ ਜਾਂ ਗਿੱਦੜਬਾਹਾ ਦੇ ਲੋਕ ਨਾ ਲੈਣ, ਤੁਸੀਂ ਅਹ, ਭਾਈ ਸਾਹਿਬ ਤਾਂ ਕੋਈ ਨਹੀਂ ਹੁੰਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ। ਤੇ ਮੈਨੂੰ ਬਿੱਟੂ ਬੱਬਰ ਜੀ ਇਸ ਬਾਰੇ, ਮਨਬੁੱਧੀ ਬੱਚੇ ਦੇ ਬਾਰੇ ਨਾ ਪੁੱਛਿਆ ਕਰੋ।
ਮੈਂ ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰ ਕਹੂੰਗਾ, ਗਿੱਦੜਬਾਹੇ ਦੇ ਲੋਕਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਜੋ ਰਾਜਾ ਵੜਿੰਗ ਸਾਹਿਬ ਨੇ ਇਹ ਗੱਲ ਕਹੀ ਸੀ, ਲੋਕਾਂ ਨੂੰ ਅਪੀਲ ਕੀਤੀ ਸੀ ਵੀ ਮੇਰੀ ਭਾਈ ਜੇ ਘਰ ਵਾਲੀ ਸਵੇਰੇ ਛੇ ਵਜੇ ਘਰੋਂ ਨਿਕਲ ਜਾਂਦੀ ਆ, ਲਿਪਸਟਿਕ ਬਿੰਦੀ ਲਾ ਕੇ ਨੌਂ ਵਜੇ ਵਾਪਸ ਘਰੇ ਆਉਂਦੀ ਆ, ਮੇਰੇ ਬੱਚਿਆਂ ਨੂੰ ਜਾਂ ਮੈਨੂੰ ਲਾਂਗਰੀ ਲੱਭਣਾ ਪੈਣਾ, ਰੋਟੀ ਬਣਾਉਣ ਵਾਲਾ ਲੱਭਣਾ ਪੈਣਾ। ਤੇ ਉਹ ਲੋਕਾਂ ਨੇ, ਗਿੱਦੜਬਾਹੇ ਵਾਲਿਆਂ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ, ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ, ਜੋ ਉਹਨਾਂ ਨੇ ਲੋਕਾਂ ਨੂੰ ਵੜਿੰਗ ਸਾਹਿਬ ਨੇ ਅਪੀਲ ਕੀਤੀ ਸੀ, ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣ ਆ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਆ ਅੰਮ੍ਰਿਤਾ ਵੜਿੰਗ ਨੂੰ ਕਰਤਾ। ਤੇ ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ, ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ। ਧੰਨਵਾਦ ਫੇਰ ਇੱਕ ਵਾਰ ਗਿੱਦੜਬਾਹੇ ਵਾਲਿਆਂ ਦਾ, ਉਹਨਾਂ ਨੇ ਵੜਿੰਗ ਸਾਹਿਬ ਦੀ ਜਿਹੜੀ ਖੁਆਇਸ਼ ਆ ਉਹ ਪੂਰੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਮਨੀ ਚੋਣਾਂ ਤੇ ਵੱਡਾ ਬਿਆਨ ਦਿੱਤਾ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਜਿਮਨੀ ਚੋਣਾਂ ਵਿੱਚ ਸਾਡਾ ਘਾਟਾ ਪੂਰਾ ਹੋ ਗਿਆ, ਤਿੰਨ ਸੀਟਾਂ ਉੱਤੇ ਆਪ ਦੀ ਜਿੱਤ ਹੋਈ ਹੈ। ਇਹ ਸੀਟਾਂ ਅਸੀਂ ਦੋ ਹਜ਼ਾਰ ਬਾਈ ਵਿੱਚ ਨਹੀਂ ਜਿੱਤ ਸਕੇ। ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਬਠਿੰਡਾ ਵਿੱਚ ਕਿਸਾਨਾਂ ਤੇ ਕਿਸਾਨ ਪ੍ਰਸ਼ਾਸਨ ਵਿਚਾਲੇ ਹੋਈ ਝੜਪ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕਈ ਵਾਰ ਕਿਸਾਨ 'ਚ ਝਗੜੇ ਹੋ ਜਾਂਦੇ ਹਨ, ਭਰਾਵਾਂ ਭਰਾਵਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੈਸਿਆਂ ਦਾ ਜੋ ਮਸਲਾ ਹੈ ਉਹ ਅਸੀਂ ਹੱਲ ਕਰਵਾ ਦੇਵਾਂਗੇ। ਜ਼ਿਕਰ ਕਰ ਦਈਏ ਕਿ ਛੇ ਸਤੰਬਰ ਨੂੰ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਸੀ। ਇਸ ਤੇ ਬੋਲਦਿਆਂ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕਿਸਾਨਾਂ ਨੂੰ ਦਿੱਲੀ ਆਉਣ ਦਾ ਹੱਕ ਹੈ, ਉਹਨਾਂ ਨੂੰ ਦਿੱਲੀ ਵਿੱਚ ਪ੍ਰਦਰਸ਼ਨ ਕਰਨ ਦੀ ਥਾਂ ਦਿੱਤੀ ਜਾਵੇ। ਉਹ ਆਪਣੀਆਂ ਮੰਗਾਂ ਨੂੰ ਲੈ ਕੇ ਆ ਰਹੇ ਹਨ, ਉਹ ਪੰਜਾਬ ਅਤੇ ਹਰਿਆਣਾ ਦੇ ਕਿਸਾਨ ਹਨ, ਉਹਨਾਂ ਨੂੰ ਦਿੱਲੀ ਆਉਣ ਤੋਂ ਨਹੀਂ ਰੋਕਣਾ ਚਾਹੀਦਾ। ਪੀਐਮ ਮੋਦੀ ਜੇ ਰੂਸ ਯੂਕਰੇਨ ਦਾ ਯੁੱਧ ਰੁਕਵਾ ਸਕਦੇ ਹਨ ਤਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ ਹੈ। ਵੈਸਟਰਨ ਡਿਸਟਰਬੈਂਸ ਦੇ ਸਰਗਰਮ ਹੋਣ ਤੋਂ ਬਾਅਦ ਪਹਾੜਾਂ ਤੇ ਹੋਈ ਬਰਫ਼ਬਾਰੀ ਨਾਲ ਮੈਦਾਨੀ ਇਲਾਕਿਆਂ ਵਿੱਚ ਮੌਸਮ ਵਿੱਚ ਮਾਮੂਲੀ ਬਦਲਾਅ ਦੇਖਣ ਨੂੰ ਮਿਲਿਆ ਹੈ। ਪੰਜਾਬ ਵਿੱਚ ਵੱਧ ਤੋਂ ਵੱਧ ਤਾਪਮਾਨ ਵੀ ਜ਼ੀਰੋ ਪੁਆਇੰਟ ਪੰਜ ਡਿਗਰੀ ਅਤੇ ਚੰਡੀਗੜ੍ਹ ਦੇ ਤਾਪਮਾਨ ਵਿੱਚ ਇੱਕ ਪੁਆਇੰਟ ਪੰਜ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ, ਜਦੋਂ ਕਿ ਘੱਟੋ ਘੱਟ ਤਾਪਮਾਨ ਦਸ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਪੰਜਾਬ ਵਿੱਚ ਧੁੰਦ ਨੂੰ ਲੈ ਕੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਸਤਾਈ ਨਵੰਬਰ ਤੋਂ ਸੂਬਾ ਮੁੜ ਧੁੰਦ ਦੀ ਲਪੇਟ ਵਿੱਚ ਆ ਜਾਵੇਗਾ। ਪਹਾੜਾਂ ਵਿੱਚ ਬਰਫ਼ਬਾਰੀ ਤੋਂ ਬਾਅਦ ਮੈਦਾਨੀ ਇਲਾਕਿਆਂ ਵਿੱਚ ਵੀ ਠੰਡ ਪੈ ਰਹੀ ਹੈ, ਪਰ ਪੰਜਾਬ ਚੰਡੀਗੜ੍ਹ ਵਿੱਚ ਮੀਂਹ ਦੀ ਕੋਈ ਸੰਭਾਵਨਾ ਨਹੀਂ, ਜਿਸ ਕਾਰਨ ਪੰਜਾਬ ਚੰਡੀਗੜ੍ਹ ਵਿੱਚ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਗਿੱਦੜਬਾਹਾ ਵਿੱਚ ਜਿਮਨੀ ਚੋਣਾਂ 'ਚ ਹਾਰ ਤੋਂ ਬਾਅਦ ਭਾਜਪਾ ਆਗੂ ਮਨਪ੍ਰੀਤ ਬਾਦਲ ਦਾ ਪ੍ਰਤੀਕਰਮ ਸਾਹਮਣੇ ਆਇਆ ਹੈ। ਮਨਪ੍ਰੀਤ ਬਾਦਲ ਨੇ ਕਿਹਾ ਕਿ ਮੈਂ ਕਈ ਸਾਲਾਂ ਬਾਅਦ ਗਿੱਦੜਬਾਹਾ ਤੋਂ ਚੋਣ ਲੜੀ, ਪੁਰਾਣੇ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਦੋ ਮਹੀਨੇ ਬਹੁਤ ਘੱਟ ਸਮਾਂ ਸੀ, ਇਸ ਲਈ ਮੈਂ ਜਿੱਤ ਨਹੀਂ ਸਕਿਆ। ਮਨਪ੍ਰੀਤ ਬਾਦਲ ਨੇ ਐਲਾਨ ਕੀਤਾ ਹੈ ਕਿ ਹੁਣ ਮੈਂ ਆਪਣਾ ਜੀਵਨ ਦੇ ਅੰਤ ਤੱਕ ਗਿੱਦੜਬਾਹਾ ਦੇ ਲੋਕਾਂ ਵਿੱਚ ਰਹਾਂਗਾ। ਉਹਨਾਂ ਦਾਅਵਾ ਕੀਤਾ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਸੂਬੇ ਵਿੱਚ ਭਾਜਪਾ ਦੀ ਸਰਕਾਰ ਬਣੇਗੀ ਅਤੇ ਮੈਂ ਗਿੱਦੜਬਾਹਾ ਤੋਂ ਵੀ ਚੋਣ ਜਿੱਤਾਂਗਾ। ਰਾਜਾ ਵੜਿੰਗ ਤੇ ਬੋਲਦਿਆਂ ਉਹਨਾਂ ਕਿਹਾ ਕਿ ਵੜਿੰਗ ਨੇ ਬਾਦਲ ਪਰਿਵਾਰ ਖਿਲਾਫ ਬਿਆਨਬਾਜ਼ੀ ਕਰ ਆਪਣੀ ਸਿਆਸਤ ਚਮਕਾਈ ਹੈ। ਰਾਜਾ ਵੜਿੰਗ ਹਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਆਪਣੀ ਪਤਨੀ ਦੀ ਹਾਰ ਨੂੰ ਟਾਲ ਨਹੀਂ ਸਕਿਆ।
ਸੂਝਵਾਨ ਵੋਟਰੋ, ਮੈਂ ਮਨਪ੍ਰੀਤ ਬਾਦਲ ਅ, ਹਾਜ਼ਰ ਹਾਂ। ਕੱਲ ਬਾਈ ਇਲੈਕਸ਼ਨ ਦੇ ਨਤੀਜੇ ਆਏ। ਅ, ਜਿਨ੍ਹਾਂ ਲੋਕਾਂ ਨੇ ਮਨਪ੍ਰੀਤ ਤੇ ਭਰੋਸਾ ਕੀਤਾ ਤੇ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ, ਮੈਂ ਦਿਲੀ ਤੌਰ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਜਿਹੜੇ ਬੀਜੇਪੀ ਦੇ ਲੀਡਰ ਤੇ ਵਰਕਰ ਅ, ਇਸ ਇਲੈਕਸ਼ਨ ਮੁਹਿੰਮ ਦੇ ਵਿੱਚ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਦਿਲੀ ਤੌਰ ਤੇ ਤੁਹਾਡਾ ਵੀ ਸ਼ੁਕਰੀਆ ਦੇ ਸ਼ੁਕਰੀਆ ਅਦਾ ਤੇ ਧੰਨਵਾਦ ਕਰਦਾ ਹਾਂ। ਨਤੀਜੇ ਆਪਣੇ ਪਸੰਦ ਦੇ ਮੁਤਾਬਕ ਨਹੀਂ ਸੀ। ਮੈਨੂੰ ਵੀ ਪਤਾ ਸੀ ਕਿ ਦੋ ਮਹੀਨੇ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਤਾਜ਼ਾ ਕਰਨ ਲਈ। ਬਹਰਹਾਲ, ਜਿੱਤ ਹਾਰ ਤਾਂ ਮਰਦ ਦਾ ਗਹਿਣਾ ਹੁੰਦੇ ਆ ਤੇ ਪਰਮਾਤਮਾ ਨੇ ਮਨਪ੍ਰੀਤ ਨੂੰ ਜਦੋਂ ਵੀ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ, ਮੇਰਾ ਸਿਰ ਹਮੇਸ਼ਾ ਝੁਕਦਾ ਤੁਰਿਆ ਗਿਆ ਹੈ ਤੇ ਜਦੋਂ ਮੇਰੇ ਹਿੱਸੇ 'ਚ ਕਿਤੇ ਹਾਰ ਆਈ ਹੈ, ਮੈਂ ਆਪਣਾ ਸਿਰ ਉੱਚਾ ਚੱਕਦਾ ਤੇ ਉਸ ਹਾਰ ਦੇ ਵਿੱਚ ਆਪਣੀਆਂ ਗਲਤੀਆਂ, ਆਪਣੀਆਂ ਕਮੀਆਂ ਤੇ ਆਪਣੀਆਂ ਨਾਕਾਮੀਆਂ ਦੀ ਤਲਾਸ਼ ਕਰਦਾ। ਮੈਂ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਜੋ ਮਨਪ੍ਰੀਤ ਦੀਆਂ ਕਮੀਆਂ, ਗਲਤੀਆਂ ਤੇ ਨਾਕਾਮੀਆਂ, ਉਹਦੀ ਦਰੁਸਤੀ ਕਰਾਂਗਾ ਤੇ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਸਭ ਤੋਂ ਪਹਿਲੇ ਜਿਹੜੇ ਲਫ਼ਜ਼ ਹੈ ਮਨਪ੍ਰੀਤ ਦੇ, ਉਹ ਡਿੰਪੀ ਢਿੱਲੋਂ ਸਾਹਿਬ, ਜਿਹੜੇ ਕਿ ਐਮਐਲਏ ਬਣੇ ਆ, ਉਹਨਾਂ ਨੂੰ ਵਧਾਈ ਤੇ ਮੁਬਾਰਕਬਾਦ ਪੇਸ਼ ਕਰਦਾ। ਸੱਤਰ ਹਜ਼ਾਰ ਬੰਦੇ ਦੀ ਚੋਣ ਗਲਤ ਨਹੀਂ ਹੋ ਸਕਦੀ, ਪਰ ਇੱਕ ਛੋਟੀ ਜਿਹੀ ਨਸੀਹਤ ਵੀ ਆਪਣੇ ਛੋਟੇ ਵੀਰ ਨੂੰ ਦਵਾਂਗਾ ਕਿ ਇਸ ਜਿੱਤ ਨੂੰ ਇਨਾਮ ਨਾ ਸਮਝ ਬੈਠਿਆ ਜੇ, ਇਹਨੂੰ ਇਮਤਿਹਾਨ ਸਮਝਿਆ ਜੇ ਔਰ ਪਰਮਾਤਮਾ ਕਰੇ ਕਿ ਤੁਸੀਂ ਇਸ ਇਮਤਿਹਾਨ ਦੇ ਵਿੱਚ ਵੀ ਪਾਸ ਹੋ। ਔਰ ਜਿਹੜੇ ਜਿਹੜੇ ਵਾਅਦੇ ਤੁਸੀਂ ਗਿੱਦੜਬਾਹਾ ਹਲਕੇ ਨਾਲ ਕੀਤੇ ਹੈ ਕਿ ਢਾਈ ਸਾਲ ਦੇ ਵਿੱਚ ਅਠਾਈ ਸਾਲ ਦਾ ਰਿਕਾਰਡ ਤੁਸੀਂ ਤੋੜਨਾ ਹੈ, ਪਰਮਾਤਮਾ ਕਰੇ ਕਿ ਤੁਸੀਂ ਇਹਨੂੰ ਪ੍ਰਵਾਨ ਚੜਾ ਸਕੋ। ਰਾਜੇ ਵੜਿੰਗ ਦੀ ਦੌਲਤ ਉਹਨੂੰ ਹਾਰ ਤੋਂ ਨਹੀਂ ਬਚਾ ਸਕੀ। ਰਾਜੇ ਵੜਿੰਗ ਨੇ ਜਦੋਂ ਦੇ ਐਮਐਲਏ ਬਣੇ ਹੈ, ਗਿੱਦੜਬਾਹੇ ਹਲਕੇ ਦੇ ਵਿੱਚ ਉਹਨਾਂ ਦੇ ਦੋ ਬਿਆਨ ਗੂੰਜ ਰਹੇ ਹੈ। ਇੱਕ ਤਾਂ ਮੈਂ ਗਰੀਬ ਪਰਿਵਾਰ ਤੋਂ ਹੈ, ਦੂਸਰਾ ਮੈਂ ਯਤੀਮ ਹੈ। ਕਾਸ਼ ਜਿੰਨੀ ਦੌਲਤ ਰਾਜਾ ਵੜਿੰਗ ਕੋਲੇ ਹੈ, ਇਹ ਪੰਜਾਬ ਦੇ ਹਰ ਗਰੀਬ ਕੋਲੇ ਹੋਵੇ। ਹਮੇਸ਼ਾ ਰਾਜੇ ਵੜਿੰਗ ਨੇ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਦੀ ਸਿਆਸਤ ਹੈ, ਉਹਦੀ ਨਿੰਦਿਆ ਕੀਤੀ ਹੈ, ਪਰ ਜਦੋਂ ਆਪਣੀ ਵਾਰੀ ਆਈ ਤੇ ਟਿਕਟ ਆਪਣੇ ਘਰ ਦੇ ਵਿੱਚ ਰੱਖਣੀ ਇਹਨਾਂ ਨੇ ਮੁਨਾਸਿਬ ਸਮਝੀ। ਦੂਸਰੇ ਦੀ ਵਿਰਾਸਤ ਹਮੇਸ਼ਾ ਮਾੜੀ ਲੱਗਦੀ ਹੈ, ਆਪਦੀ ਵਿਰਾਸਤ ਹਮੇਸ਼ਾ ਚੰਗੀ ਲੱਗਦੀ ਹੈ। ਔਰ ਮੈਨੂੰ ਹਜ਼ਾਰਾਂ ਲੋਕ ਐਸੇ ਮਿਲੇ ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜੇ ਕਹਿੰਦੇ ਕਿ ਮਨਪ੍ਰੀਤ, ਸਤਾਈ ਚ ਤੈਨੂੰ ਵੋਟਾਂ ਪਾ ਦਾਂਗੇ, ਇਸ ਵਾਰੀ ਅਸੀਂ ਤੈਨੂੰ ਵੋਟਾਂ ਇਸ ਕਰਕੇ ਨਹੀਂ ਪਾ ਰਹੇ ਕਿਉਂਕਿ ਅਸੀਂ ਰਾਜੇ ਵੜਿੰਗ ਦੇ ਹੰਕਾਰ ਨੂੰ ਤੋੜਨਾ ਹੈ, ਉਹਦੇ ਧੌਣ 'ਚ ਜਿਹੜਾ ਕਿੱਲਾ ਹੈ ਉਹ ਕਿੱਲਾ ਕੱਢਣਾ ਹੈ। ਬਹਰਹਾਲ, ਮੈਂ ਇਲੈਕਸ਼ਨ ਦੇ ਦੌਰਾਨ ਵੀ ਕਿਹਾ ਸੀ ਔਰ ਅੱਜ ਇਸ ਮੌਕੇ ਤੇ ਫੇਰ ਦੁਹਰਾਉਣਾ ਹੈ ਕਿ ਮਨਪ੍ਰੀਤ ਦੀ ਜਿੰਨੀ ਬਕਾਇਆ ਉਮਰ ਹੈ, ਇਹ ਮੈਂ ਗਿੱਦੜਬਾਹਾ ਹਲਕੇ ਦੇ ਲੋਕਾਂ ਦੀ ਸੇਵਾ 'ਚ ਖਰਚ ਕਰਾਂਗਾ। ਔਰ ਕਈ ਲੋਕ ਜਿਨ੍ਹਾਂ ਨੇ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਨੂੰ ਵੀ ਅੱਜ ਇਸ ਮੌਕੇ ਤੇ ਕਵਾਂਗਾ ਕਿ ਜੇ ਮਨਪ੍ਰੀਤ ਤੁਹਾਡੇ ਕਿਸੇ ਅਰਥ ਆ ਸਕੇ, ਮਨਪ੍ਰੀਤ ਤੁਹਾਡਾ ਕੋਈ ਕੰਮ ਕਰ ਸਕੇ, ਮੈਂ ਤੁਹਾਡੇ ਕਿਸੇ ਕਿਸੇ ਕੰਮ 'ਚ ਮੈਂ ਤੁਹਾਡਾ ਸਹਾਈ ਬਣ ਸਕਾਂ, ਬਿਨਾਂ ਖੌਫ, ਬਿਨਾਂ ਝਿਜਕ ਤੁਸੀਂ ਮਨਪ੍ਰੀਤ ਦੇ ਦਫ਼ਤਰ ਆਇਆ ਜੇ। ਤੁਸੀਂ ਮੈਨੂੰ ਚਾਰ ਮਰਤਬਾ ਪਹਿਲਾਂ ਐਮਐਲਏ ਬਣਾਇਆ, ਤੁਹਾਡੇ ਬਜ਼ੁਰਗਾਂ ਨੇ ਮੈਨੂੰ ਐਮਐਲਏ ਬਣਾਇਆ। ਤੁਹਾਡੇ ਮਨ 'ਚ ਇਹ ਨਾ ਹੋਵੇ ਕਿ ਅਸੀਂ ਇਸ ਵਾਰ ਸਪੋਰਟ ਨਹੀਂ ਕੀਤੀ, ਇਸ ਕਰਕੇ ਅਸੀਂ ਮਨਪ੍ਰੀਤ ਕੋਲੇ ਨਹੀਂ ਆਉਣਾ। ਔਰ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਔਰ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ, ਤਾਂ ਅਗਲੀ ਸਰਕਾਰ ਜਿਹੜੀ ਸਤਾਈ ਚ ਹੈ, ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਾਵਾਂਗੇ ਔਰ ਪੰਜਾਬ ਦੀ ਕਿਸਮਤ, ਪੰਜਾਬ ਦੀ ਤਕਦੀਰ ਤੇ ਪੰਜਾਬ ਦੇ ਹਾਲਾਤ ਨੂੰ ਬਦਲਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।